ਲੁਧਿਆਣਾ ਵਿੱਚ ਦਿਨ ਦਿਹਾੜੇ ਮੋਟਰਸਾਈਕਲ ਸਵਾਰ ਮਹਿਲਾ ਦੀ ਡੇਢ ਬੋਰੀ ਸੁੱਟ ਹੋਏ ਫਰਾਰ ਕਾਤਲਾਂ ਦੀ ਦਲੇਰੀ ਦੇਖੋ ਜਿੰਨਾ ਵੱਲੋਂ ਇੱਕ ਔਰਤ ਦਾ ਕਤਲ ਕਰਨ ਤੋਂ ਬਾਅਦ ਕਿਵੇਂ ਦੋ ਮੋਟਰਸਾਈਕਲ ਸਵਾਰ ਵਿਅਕਤੀਆਂ ਵੱਲੋਂ ਛੇਤੀ ਦਿਨ ਹੀ ਇੱਕ ਔਰੰਗਲੀ লাশ ਨੂੰ ਬੋਰੇ ਵਿੱਚ ਬੰਦ ਕਰਕੇ ਆਰਤੀ ਚੌਂਕ ਦੇ ਫੁੱਟਪਾਥ ਤੇ ਸੁੱਟ ਤਾਪਣਾ ਮੋਟਰਸਾਈਕਲ ਛੱਡ ਕੇ ਮੌਕੇ ਤੋਂ ਫਰਾਰ ਹੋ ਗਏ ਮੌਕੇ ਤੋਂ ਪਰਤਕ ਦਰਸ਼ੀਆਂ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਕਿ ਇੱਕ ਨੀਲੇ ਰੰਗ ਦੇ ਮੋਟਰਸਾਈਕਲ ਨੰਬਰੀ ਤੇ ਦੋ ਵਿਅਕਤੀ ਜਿੰਨਾ ਵਿੱਚੋਂ ਇੱਕ ਨੇ ਗਾਰਡ ਦੀ ਵਰਦੀ ਪਾਈ ਹੋਈ ਸੀ ਅਤੇ ਦੂਸਰੇ ਨੇ ਗੁਲਾਬੀ ਰੰਗ ਦੀ ਟੀ-ਸ਼ਰਟ ਪੇਟ ਪਾਈ ਹੋਈ ਸੀ ਇੱਕ ਚਿੱਟੇ ਰੰਗ ਦੇ ਬੋਰੇ ਜਿਸ ਦਾ ਮੂੰਹ ਬੰਨਿਆ ਹੋਇਆ ਸੀ ਸੁਟਿਆ ਗਿਆ ਜਦੋਂ ਉਸ ਨੌਜਵਾਨ ਨੂੰ ਪੁੱਛਿਆ ਕਿ ਇਸ ਬੋਰੇ ਵਿੱਚ ਕੀ ਹੈ ਤਾਂ ਉਸਨੇ ਦੱਸਿਆ ਕਿ ਬੋਰੇ ਵਿੱਚ ਕੁੱਤੇ ਦੀ ਲਾਸ਼ ਹੈ ਜਦੋਂ ਉਹ ਇਕੱਠੇ ਹੋਣੇ ਸ਼ੁਰੂ ਹੋਏ ਤਾਂ ਉਹ ਨੌਜਵਾਨ ਮੋਬਾਈਲ ਤੇ ਗੱਲ ਕਰਨ ਦੀ ਆੜ ਵਿੱਚ ਆਪਣਾ ਮੋਟਰਸਾਈਕਲ ਉੱਤੇ ਹੀ ਛੱਡ ਕੇ ਫਰਾਰ ਹੋ ਗਿਆ ਪੁਲਿਸ ਨੂੰ ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਜਦੋਂ ਬੋਰਾ ਖੋਲ੍ਹ ਕੇ ਦੇਖਿਆ ਤਾਂ ਬੋਰੇ ਵਿੱਚ ਇੱਕ ਔਰਤ ਦੀ ਲਾਸ਼ ਸੀ ਪੁਲਿਸ ਵੱਲੋਂ ਮੋਟਰਸਾਈਕਲ ਅਤੇ ਬੋਰਾ ਬੰਦ লাশ ਨੂੰ ਆਪਣੇ ਕਬਜ਼ੇ 'ਚ ਲੈ ਕੇ ਮੋਟਰਸਾਈਕਲ ਦੇ ਨੰਬਰ ਦੇ ਆਧਾਰ 'ਤੇ ਅਗਲੀ ਕਾਰਵਾਈ ਸ਼ੁਰੂ ਕਰ ਦੇਵੇਗਾ। ਇਹ ਦਿਖਾਏਗਾ ਨਹੀਂ ਮੈਂ ਕੁੱਤਾ ਹੈ ਮਰਾ ਹੂਆ ਹੈ। ਹਾਂ। ਇਹ ਕਹਿੰਦਾ ਕਿ ਇਹ ਕਿੱਥੇ ਲਿਆਇਆ ਹੈ। ਬੋਰਟਾਲੇ ਨੂੰ ਟੈਲੀਫੋਨ ਕਰ। ਉਹ ਦੇਖ। ਦੇਖ। ਕੋਈ ਨਹੀਂ ਲਾਈਟ। ਕਿ ਜਾ ਰਹਾ ਹੈ ਯਾ ਤੇ ਨਾ ਜੀਵਨ ਕੋ ਦਿਖਾਉਣ ਵਾਲਾ ਜੀਵਨ ਦੇਖ ਕੇ ਆਪੇ ਕੋ ਜਾ ਰਹਾ ਹੈ ਜੀ ਤੁਹਾਡਾ ਅਮਰਜੀਤ ਸਿੰਘ ਅਮਰਜੀਤ ਜੀ ਕੀ ਹੋਇਆ ਕਿ ਆਰਤੀ ਚੌਂਕ ਤੇ ਖੜੇ ਹੋਏ ਆਰਤੀ ਚੌਂਕ ਦੇ ਵਿੱਚ ਉਹ ਮੋਟਰਸਾਈਕਲ ਤੇ ਦੋ ਬੰਦੇ ਆਏ ਇੱਕ ਤਾਂ ਸਪੋਰਟੀ ਵਾਲਾ ਸੀਗਾ ਜੀ ਤੇ ਉਹਦੇ ਡੀਲੀ ਵਰਦੀ ਪਾਈ ਹੋਈ ਸੀ ਉਹ ਸੀਗਾ 52 ਸਾਲ ਦੀ 55 ਸਾਲ ਦੀ ਉਮਰ ਸੀ ਉਹਦੇ ਬੰਦੇ ਦੀ ਸਪੋਰਟੀ ਦਾ ਵਰਦੀ ਪਾਈ ਸੀ ਦੂਸਰਾ ਬੰਦਾ ਮੋਟਰਸਾਈਕਲ ਵਾਲਾ ਸੀਗਾ ਉਹਨੂੰ ਐ ਕਿਹਾ ਵੀ ਇਹ ਸੱਟ ਕੇ ਕਿਉਂ ਚੱਲਿਆ ਉਹ ਉੱਤਰ ਚਲਾ ਗਿਆ ਸੀ ਜਦੋਂ ਉੱਤਰ ਚਲਾ ਗਿਆ ਮੈਂ ਕਿਹਾ ਕੀ ਸੱਟ ਕੇ ਚੱਲਿਆ ਕਹਿੰਦਾ ਇਸਨੇ ਆਪ ਐ ਆਪ ਅੱਤ ਮੈਂ ਕਹਿੰਦਾ ਚੱਕ ਲੈ ਇੱਥੋਂ ਮੈਂ ਜੁੱਤੀਆਂ ਮਾਰੂ ਤੇਰੇ ਮੈਂ ਉਹ ਫਿਰ ਮੋਟਰਸਾਈਕਲ ਸਟਾਰਟ ਕਰਨ ਲੱਗਾ ਮੈਂ ਆਦੀ ਚਾਬੀ ਲੱਗ ਲਈ ਚਾਬੀ ਕੱਢ ਕੇ ਉਹ ਫਿਰ ਉਹ ਮੋਟਰਸਾਈਕਲ ਇੱਥੇ ਲੈ ਆਇਆ ਉਹਨੇ ਆਦੀ ਬੋਡੀ ਉਹਦੇ ਵਿੱਚ ਰੱਖ ਵੀ ਲਈ ਫਿਰ ਸਾਲੇ ਨੇ ਸੱਟ ਗਏ Holi ਦੇ ਨੇ ਆਏ ਨੇ ਚੱਲ ਗਏ ਅੱਲਾ ਦੋ ਬੰਦੇ ਸੀ ਦੋ ਬੰਦੇ ਸੀ ਇੱਕ ਤਾਂ ਪਹਿਲੇ ਚਲਾ ਗਿਆ ਸੀ ਸਪੋਰਟੀ ਵਾਲਾ ਸੀਗਾ ਉਹਦੇ ਵਰਦੀ ਪਾਈ ਸੀ ਨੀਲੇ ਰੰਗ ਦੀ ਉਹ ਕਿਹਨੇ ਦਿੱਤੀ ਵਰਦੀ ਹਾਂ ਪੋਲ ਕਹਿੰਦੇ ਦੇਖ ਮੈਂ ਤਾਂ ਪੈਰ ਮਾਰੇ ਦੇਖਿਆ ਆ ਲੱਗੇ ਇਹ ਤਾਂ ਬੰਦੇ ਵਿੱਚ ਲਾਸ਼ ਹੁੰਦੀ ਹੈ ਕੋਈ ਜਾਂ ਕੁੱਤਾ ਵਾ ਜਾਗਾ ਮੈਂ ਮੰਦਾ ਇਹ ਚ ਮੈਂ ਕਹਿੰਦਾ ਮੈਂ ਕਹਿੰਦਾ ਜਾਏ ਕਿ ਬੰਦਾ ਵਾ ਜਾਏ ਕੁੱਤਾ ਵਾ ਕਿ ਕਿੰਨੇ ਵਜੇ ਦਾ ਸਮਾਂ ਸੀ ਇਹ ਅੰਦਾਜ਼ਾ ਹੈਗਾ 9:00 ਵਜੇ ਦਾ ਪੋਲ ਕਹਿੰਦੇ ਦੇਖੋ ਪੈਰ ਦਿਖਾ ਪੋਲ ਆ ਕੇ ਗਈ ਹਾਂ ਪੁਲਿਸ ਤਾਂ ਪੌਣੇ ਘੰਟੇ ਬਾਅਦ ਆਈਆ ਤੇ ਉਹਨਾਂ ਨੇ ਦੇਖਿਆ ਕੀ ਪਤਾ ਲੱਗਾ ਉਹਨਾਂ ਨੇ ਦੇਖਿਆ ਨਹੀਂ ਉਹਨਾਂ ਨੇ ਤਾਂ ਹੁਣ ਪੌਣੇ 1 ਘੰਟੇ ਬਾਅਦ ਖੋਲ ਕੇ ਦੇਖੀ ਆ ਬੋਲੀ ਉਹ ਪੈਰ ਹੀ ਦਿਖਿਆ ਉਹਨਾਂ ਨੇ ਪੂਰੀ ਹਜੇ ਸ਼ੋ ਨਹੀਂ ਬਈ ਪੂਰੀ ਸ਼ੋ ਨਹੀਂ ਕੀਤੀ ਪੁਲਸ ਵਾਲਾ ਇਹ ਪੂਰੀ ਸੋ ਨਹੀਂ ਕੀਤੀ ਮੁੰਡਾ ਨੂੰ ਪਤਾ ਲੱਗ ਗਿਆ ਵੀ ਲਾਸ਼ ਆਈ ਹਾਂ ਪੈਰਪੁਰ ਦੀ ਜੇ ਮਾਣ ਹਾਂਜੀ ਤਾਂ ਡੈਡ ਬੋਡੀ ਤੋਂ ਕੋਈ ਲੱਭੀ ਆ ਕੋਈ ਬੋਰਾ ਦਿੱਤੀ ਆ ਬੰਦੇ ਤਾਲਾ ਰੂਡ ਹੀ ਗਿਆ ਸੀ ਬਸਤਾਨੋਂ ਉੱਥੋਂ ਮੈਨੂੰ ਕਾਲ ਆਈ ਸੀ ਵੀ ਇੱਕ ਡੈਡ ਬੋਡੀ ਆ ਸੀ ਕੋਈ ਬੋਰੇ ਦੇ ਵਿੱਚ ਪਈ ਜਾ ਉੱਥੇ ਗਿਆ ਕੇ ਉਹ ਦੇਖਿਆ ਤੇ ਡਬਲ ਬੋਰਾ ਸੀ ਡਬਲ ਬੋਰੇ ਵਿੱਚ ਕੋਈ ਲੇਡੀ ਆ ਜਿਹੜੀ ਮੋੜ ਕੇ ਬਿਲਕੁਲ ਡੈਡ ਬੋਡੀ ਪਈ ਹੋਈ ਆ ਕਿ ਹੁਣ ਇੱਕ ਮੋਟਰਸਾਈਕਲ ਦੇ ਵਿੱਚ ਸਾਥ ਕੋ ਵੀੜੀ ਹੋਈ ਹੋਈ ਆ ਜਿਹਦੇ ਦੋ ਜਣੇ ਨੇ ਬਗਾਲੀ ਔਰ ਉਹ ਬੈੱਡਬੌੜ ਜਿਹੜੀ ਉਸੇ ਸਿੱਟ ਕੇ ਜਾ ਰਹੇ ਮੋਟਰਸਾਈਕਲ ਦੇ ਸਾਥ ਕੋ ਬਰਾਮਤ ਹੋ ਗਿਆ ਆ ਉਹਦਾ ਨੰਬਰ ਤੋਂ ਹੀ ਐਡਰੈਸ ਕਢਾ ਕੇ ਜੋ ਵੀ ਅਗਲੀ ਕਾਰਵਾਈ ਕਰਾਂਗੇ ਕੋਈ ਆਇਡੈਂਟੀਫਾਈ ਹੋਏ ਕੋਣ ਨੇੜੀ ਆ ਨਹੀਂ ਹਜੇ ਆਇਡੈਂਟੀਫਾਈ ਕੋਈ ਨਹੀਂ ਹੈ ਹੈ 999 99 ਤੋਂ ਬਾਅਦ ਜਸਪਾਲ ਜਿੰਵੇਟ ਵੱਲੋਂ ਕੋਲ ਲਗੇ ਤਤਕਤ ਕੋ 10 ਮਿੰਟ ਫੋਨ ਆਈ ਹੈ ਠੀਕ ਹੈ ਤੇ ਬਾਕੀ ਹੁਣ ਜਿਹੜਾ ਮੋਟਰਸਾਈਕਲ ਦਾ ਨੰਬਰ ਆ ਸਾਥ ਕੋ ਆ ਕੇ ਮੋਟਰਸਾਈਕਲ ਖਾਲਿਆ ਉਹਦੇ ਨੰਬਰ ਤੋਂ ਐਡਰੈਸ ਘੜਾਗੇ ਜਿਹੜੀ ਅਗਲੀ ਕਰਬੋ ਜੂਰੀ ਹੋਈ ਉਹ ਤੁਹਾਨੂੰ ਦੱਸ ਦਿੱਤਾ ਜਾਊਗਾ ਠੀਕ ਹੈ ਜਿਹੜੀ ਮੈਰਿਡ ਹੈ ਕਿ ਅਨਮੈਰਿਡ ਹੈ ਬੋਰੇ ਵਿੱਚ ਹੀ ਅਸੀਂ ਬੋਰੇ ਦੇ ਵਿੱਚ ਹੀ ਆ ਥੋੜਾ ਜਿਹਾ ਜਿੰਦਾ ਪੈਰ ਪੂਰਾ ਕੱਪੜੇ ਦਾ ਉਹ ਦੇਖਾਗਾ ਔਜਵਨ ਕਿੱਥੇ ਕੋ ਮੋਟਰ ਜਾਗਾ ਜਿਹੜਾ ਛੱਡ ਕੇ ਚਲੇ ਗਿਆ ਹੈ ਜਿਹੜਾ ਮੋਟਰ ਦਾ ਕਿ ਬਰਾਮਾ ਕਿਤੋਂ ਬਰਾਮਾ ਹੋਇਆ ਐਸੇ ਜਦੋਂ ਉਹ ਪਾਊਡਰ ਕਿਰ ਦੇਖਣਾ ਬੋਰਾ ਸਰ ਦੇ ਪਬਲਿਕ ਨੇ ਜਦੋਂ ਪੁੱਛਿਆ ਵੀ ਕੀ ਹੈ ਕੀ ਹੈਗਾ ਉਹਨਾਂ ਨੇ ਕਹਿੰਦੇ ਇਹਦੇ ਵਿੱਚ ਜੀ ਅੰਬ ਬੂੰਬਾ ਆਏਗਾ ਛਿੰਨਾ ਛੁਨਾ ਵੇ ਕਰਾ ਹੈਗਾ ਆ ਉਹ ਜਦੋਂ ਉਹ ਡਰ ਬੈ ਗਿਆ ਵੀ ਲੋਕ ਇਕੱਠੇ ਹੋ ਗ すないよね。